ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਗੁਰਦਾਸ ਨੰਗਲ ਤੋਂ ਇਸ ਟਾਈਮ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਛੋਟਾ ਬੱਚਾ ਜਿਹੜਾ ਆ ਕੱਲ 2 ਵਜੇ ਤੋਂ ਜਿਹੜਾ ਆ ਗਾਇਬ ਹੋਇਆ ਪਿਆ ਆ। ਕੱਲ 2 ਵਜੇ ਤੋਂ ਬੱਚਾ ਜਿਹੜਾ ਆ ਘਰ ਨਹੀਂ ਪਰਤਿਆ। ਪੂਰੀ ਰਾਤ ਵੀ ਮਾਪੇ ਜਿਹੜਾ ਆ ਬੱਚੇ ਦੀ ਜਿਹੜੀ ਇਹ ਭਾਲ ਕਰਦੇ ਰਹੇ, ਪਰ ਬੱਚਾ ਹੁਣ ਸ਼ਾਮ ਦੇ ਜਿਹੜੇ ਨੇ ਤਕਰੀਬਨ ਤਕਰੀਬਨ 4 ਵੱਜ ਚੁੱਕੇ ਨੇ, ਹਾਲੇ ਤੱਕ ਵੀ ਬੱਚੇ ਦੀ ਕਿਸੇ ਵੀ ਪਾਸਿਓਂ ਕਿਸੇ ਤਰ੍ਹਾਂ ਦੀ ਗੱਲਬਾਤ ਸਾਹਮਣੇ ਨਹੀਂ ਆ ਰਹੀ। ਤੁਹਾਨੂੰ ਦੱਸ ਦਈਏ ਕਿ ਬੱਚਾ ਕ੍ਰਿਸ਼ਨਾ ਨਾਂ ਦਾ ਜਿਹੜਾ ਬੱਚਾ ਆ, ਗੁਰਦਾਸ ਨੰਗਲ ਦੀਆਂ ਗਲੀਆਂ ਦੇ ਵਿੱਚ ਕਿਤੇ ਨਾ ਕਿਤੇ ਵੇਖਿਆ ਵੀ ਗਿਆ, ਪਰ ਜਦੋਂ ਉਸ ਜਗ੍ਹਾ ਤੇ ਜਾ ਕੇ ਪੁੱਛਿਆ ਗਿਆ ਤਾਂ ਕਿਸੇ ਨੇ ਵੀ ਹੁੰਗਾਰਾ ਨਹੀਂ ਭਰਿਆ ਤੇ ਬੱਚਾ ਕਿਸੇ ਵੀ ਹਾਲ ਦੇ ਵਿੱਚ ਜਿਹੜਾ ਆ ਮਾਪਿਆਂ ਨੂੰ ਨਹੀਂ ਲੱਭਿਆ। ਕਿਹਾ ਜਾ ਰਿਹਾ ਵੀ 14 ਅਗਸਤ 2024 ਦਿਨ ਜਿਹੜਾ ਆ ਬੁੱਧਵਾਰ ਦਾ, ਕੱਲ ਜਦੋਂ ਬੱਚਾ 2 ਵਜੇ ਘਰੋਂ ਖੇਡਣ ਮੱਲਣ ਦੇ ਲਈ ਬਾਹਰ ਜਾਂਦਾ ਆ, ਉਸ ਤੋਂ ਬਾਅਦ ਵਾਪਸ ਨਹੀਂ ਪਰਤਦਾ। ਜਦੋਂ ਥੱਕ ਹਾਰ ਕੇ ਘਰ ਵਾਲੇ ਉਹਨੂੰ ਲੱਭਣ ਤੁਰਦੇ ਆ ਤਾਂ ਉਹ ਬੱਚਾ ਅਜੇ ਤੱਕ ਵੀ ਕਿਸੇ ਹਾਲਤ ਦੇ ਵਿੱਚ ਵੀ ਨਹੀਂ ਲੱਭਿਆ। ਤੁਹਾਨੂੰ ਦੱਸ ਦਈਏ ਕਿ ਇਹ ਰਾਤ ਤੋਂ ਹੀ ਪੂਰਾ ਟੱਬਰ ਜਿਹੜਾ ਆ ਉਸ ਬੱਚੇ ਦੀ ਭਾਲ ਦੇ ਵਿੱਚ ਇੱਧਰ ਉੱਧਰ ਜਾ ਰਹੇ ਨੇ, ਪਰ ਬੱਚਾ ਕਿਸੇ ਵੀ ਪਾਸਿਓਂ ਕਿਸੇ ਵੀ ਤਰ੍ਹਾਂ ਦੇ ਨਾਲ ਇਹਨਾਂ ਦੇ ਹੱਥ ਨਹੀਂ ਲੱਗਿਆ। ਉਸ ਤੋਂ ਬਾਅਦ ਇਹਨਾਂ ਨੇ ਥਾਣਾ ਧਾਰੀਵਾਲ ਦੇ ਵਿੱਚ ਜਾ ਕੇ ਬੱਚੇ ਦੇ ਲਈ ਜਿਹੜੀ ਰਿਪੋਰਟ ਵੀ ਲਿਖਾ ਦਿੱਤੀ ਗਈ ਹੈ। ਹਾਲੇ ਤੱਕ ਕਿ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਜਦੋਂ ਵੀ ਪੁਲਿਸ ਪ੍ਰਸ਼ਾਸਨ ਪਹੁੰਚਦਾ ਆ ਤਾਂ ਉਹਨਾਂ ਦੇ ਨਾਲ ਵੀ ਜਿਹੜੀ ਇਹ ਕੀ ਗੱਲਬਾਤ ਹੁੰਦੀ ਹੈ ਜਾਂ ਕਿਸ ਤਰ੍ਹਾਂ ਬੱਚੇ ਨੂੰ ਲੱਭਿਆ ਜਾਂਦਾ ਆ। ਹਾਲਾਂਕਿ ਪਿੰਡ ਦੇ ਆਲੇ ਦੁਆਲੇ ਬਹੁਤ ਸਾਰੇ ਘਰਾਂ ਦੇ ਵਿੱਚ, ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ ਕੈਮਰੇ ਲੱਗੇ ਪਏ ਨੇ, ਪਰ ਕੈਮਰੇ ਖੰਗਾਲੇ ਨਹੀਂ ਗਏ। ਜਦੋਂ ਪੁਲਿਸ ਪ੍ਰਸ਼ਾਸਨ ਪਹੁੰਚੇਗਾ ਤਾਂ ਹੀ ਜਿਹੜੇ ਕੈਮਰੇ ਖੰਗਾਲੇ ਜਾਣਗੇ, ਤਾਂ ਕਿ ਬੱਚੇ ਦਾ ਪਤਾ ਲੱਗ ਸਕੇ ਕਿ ਬੱਚਾ ਕਿਹੜੀ ਗਲੀ ਦੇ ਵਿੱਚ ਤੇ ਕਿਸ ਤਰ੍ਹਾਂ ਜਿਹੜਾ ਆ ਕਿੱਧਰ ਲੁਕਿਆ ਪਿਆ ਆ। ਇਸ ਟਾਈਮ ਸਾਡੇ ਨਾਲ ਬੱਚੇ ਦਾ ਦਾਦਾ ਮੌਜੂਦ ਆ, ਗੱਲਬਾਤ ਕਰ ਲੈਂਦੇ ਆ ਵੀ ਬੱਚੇ ਦੀ ਉਮਰ ਕਿੰਨੀ ਹੈ ਤੇ ਬੱਚਾ ਘਰੋਂ ਕਿੰਨੇ ਵਜੇ ਗਿਆ ਤੇ ਜਾਂ ਹਰ ਰੋਜ਼ ਜਾਂ ਪਹਿਲਾਂ ਵੀ ਇਸ ਤਰ੍ਹਾਂ ਜਾਂਦਾ ਸੀ ਤੇ ਜਿਹੜਾ ਕੱਲ ਗਿਆ ਵਾਪਸ ਨਹੀਂ ਆਇਆ। ਕੀ ਹਾਲ ਜੇ ਤੁਹਾਡਾ?
ਹੈਗਾ।
ਹਾਂਜੀ, ਠੀਕ ਹੋ?
ਠੀਕ ਹੈ।
ਕੱਲ ਕਿੰਨੇ ਕੁ ਵਜੇ ਗਿਆ ਸੀ ਬੱਚਾ?
ਇਹ 2 ਵਜੇ ਗਿਆ ਇੱਥੋਂ ਘਰੋਂ।
2 ਵਜੇ ਗਿਆ ਸੀ ਘਰੋਂ?
ਹਾਂ।
ਤੇ ਉਸ ਤੋਂ ਬਾਅਦ ਤੁਸੀਂ ਕਿੰਨੇ ਵਜੇ ਲੱਭਣਾ ਸ਼ੁਰੂ ਕੀਤਾ?
ਅਸੀਂ ਸ਼ਾਮਾਂ ਤੱਕ ਉਡੀਕਦੇ ਰਹੇ ਹਾਂ ਵੀ ਆ ਜਾਂਦਾ, ਇੱਧਰ ਉੱਧਰ ਹੋਊਗਾ, ਮੁੜਿਆ ਹੀ ਨਹੀਂ ਘਰ।
ਪਹਿਲਾਂ ਵੀ ਕਿਤੇ ਜਾਂਦਾ ਜੁੰਦਾ ਸੀ?
ਉਹ ਤੇ ਟਿਊਸ਼ਨ ਪੜ੍ਹਨ ਗਿਆ ਸੀ, ਕੱਲ੍ਹ ਵੀ ਗਿਆ, ਹੁਣ ਕੀ ਪਤਾ ਕਿੱਥੇ ਗਿਆ ਤੇ ਕਿੱਥੇ ਨਹੀਂ।
ਕਿਹੜੀ ਕਲਾਸ 'ਚ ਪੜਦਾ ਆ?
ਛੇਵੀਂ 'ਚ।
ਛੇਵੀਂ ਕਲਾਸ 'ਚ ਪੜਦਾ ਆ?
ਹਾਂ।
ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਦੱਸਿਆ ਜਾ ਰਿਹਾ ਆ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਆ ਤੇ ਇਸ ਟਾਈਮ ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜਾ ਆ ਇੱਥੇ ਪਹੁੰਚ ਕੇ ਤੇ ਜਿਹੜਾ ਬੱਚੇ ਦਾ ਹਾਲ ਚਾਲ ਘਰ ਵਾਲਿਆਂ ਨੂੰ ਪੁੱਛਣ ਦੇ ਲਈ ਪਹੁੰਚੇ ਹੋਏ ਨੇ। ਇਸ ਟਾਈਮ ਸਾਡੇ ਨਾਲ ਬੱਚੇ ਦਾ ਦਾਦਾ ਮੌਜੂਦ ਹੈ, ਜਿਹਦੇ ਨਾਲ ਅਸੀਂ ਗੱਲਬਾਤ ਕਰਦੇ ਪਏ ਆ ਕਿ ਬੱਚਾ ਕੱਲ ਕਿੰਨੇ ਵਜੇ ਦਾ ਜਿਹੜਾ ਗਿਆ ਹੋਇਆ ਆ ਤੇ ਅਜੇ ਤੱਕ ਵੀ ਜਿਹੜਾ ਬੱਚਾ ਨਹੀਂ ਲੱਭਿਆ। ਤੁਸੀਂ ਪੂਰੀ ਰਾਤ ਵੀ ਭਾਲ ਕੀਤੀ ਆ?
ਉਹ ਲੱਭਦੇ ਰਹੇ ਆ ਤੇ।
ਤੇ ਬੱਚਾ ਮਤਲਬ ਜਦੋਂ ਤੁਸੀਂ ਲੱਭਣ ਗਏ ਹੋ, ਤੁਸੀਂ ਕੋਈ ਕੈਮਰਾ ਕੂਮਰਾ ਫੋਲਿਆ ਕਿ ਨਹੀਂ ਫੋਲਿਆ?
ਥੱਲੇ ਦੋ ਦਿਨ ਤਿੰਨ ਕੈਮਰੇ ਫੋਲੇ।
ਫੋਲੇ ਦੋ ਤਿੰਨ ਕੈਮਰੇ।
ਪਰ ਨਹੀਂ ਲੱਭਿਆ?
ਨਹੀਂ ਲੱਭਿਆ।
ਹੁਣ ਤੁਸੀਂ ਰਿਪੋਰਟ ਲਿਖਾਏ ਜੇ?
ਧਾਰੀਵਾਲ ਲਿਖਾਤੀ ਰਿਪੋਰਟ।
ਲਿਖਾਤੀ ਹੈ। ਤੇ ਪੁਲਿਸ ਆਈ ਕਿ ਨਹੀਂ ਆਈ?
ਉਹ ਇਹ ਠਹਿਰ ਕੇ ਆਉਣੀ ਆ।
ਠਹਿਰ ਕੇ ਆਉਣੀ। ਤੇ ਇਹ ਸੀ ਜੀ ਸਾਡੇ ਨਾਲ ਇਸ ਟਾਈਮ ਮੁੰਡੇ ਦਾ ਦਾਦਾ, ਜਿਨ੍ਹਾਂ ਨੇ ਕਿਹਾ ਆ ਕਿ ਜਿਹੜਾ ਆ ਮੁੰਡਾ ਕੱਲ 2 ਵਜੇ ਤੋਂ ਤਕਰੀਬਨ ਤਕਰੀਬਨ ਜਿਹੜਾ ਆ ਘਰੋਂ ਨਿਕਲਿਆ ਹੋਇਆ ਸੀ, ਪਰ ਹਾਲੇ ਤੱਕ ਵੀ ਮੁੰਡਾ ਜਿਹੜਾ ਆ ਘਰ ਨਹੀਂ ਆਇਆ। ਪੂਰਾ ਮਹੱਲਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਆ ਪਹੁੰਚਿਆ ਹੋਇਆ ਆ, ਕਿਉਂਕਿ ਪੂਰੇ ਮਹੱਲੇ ਦੇ ਸਹਿਯੋਗ ਦੇ ਨਾਲ ਕੱਲ ਦਾ ਬੱਚੇ ਨੂੰ ਜਿਹੜਾ ਆ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬੱਚਾ ਅਜੇ ਤੱਕ ਨਹੀਂ ਲੱਭਿਆ। ਸਾਡੇ ਨਾਲ ਇੱਥੇ ਮਹੱਲਾ ਨਿਵਾਸੀ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣੀ ਹੈ। ਭਾਜੀ, ਬੱਚਾ ਜਿਸ ਤਰ੍ਹਾਂ ਤੁਸੀਂ ਖੇਡਦਾ ਮਲਦਾ ਬਾਜ਼ਾਰ ਗਲੀ 'ਚ ਵੇਖਦੇ ਰਹਿੰਦੇ ਹੋ, ਪਹਿਲਾਂ ਵੀ ਬੱਚਾ ਇਸ ਤਰ੍ਹਾਂ ਖੇਡਦਾ ਮਲਦਾ ਬਾਹਰ ਦੂਰ ਨੇੜੇ ਚੱਲ ਜਾਂਦਾ ਸੀ?
ਨਹੀਂ, ਦੂਰ ਨੇੜੇ ਤੇ ਭਾਜੀ ਅਜੇ ਤੱਕ ਨਹੀਂ ਗਿਆ ਉਹ। ਬਸ ਇਹ ਵੱਜ ਮੁਹੱਲੇ 'ਚ ਹੀ ਖੇਡਦਾ ਰਿਹਾ ਤੇ ਰਾਤੀ ਵੀ ਸਾਰਿਆਂ ਸੋਚਿਆ ਵੀ ਇਹਨਾਂ ਨੇ ਤੇ ਦੱਸਿਆ ਨਹੀਂ ਪਹਿਲਾਂ ਵੀ ਬੱਚਾ ਵੀ ਅੱਗੇ ਵਾਂਗੂ ਹੀ ਰਹਿੰਦਾ, ਵੀ ਦਾਦਾ ਉਹਦਾ ਬਿਮਾਰ ਰਹਿੰਦਾ, ਵੀ ਅਸੀਂ ਕਿਹਾ ਇਹਦੇ ਲਾਗੇ ਹੀ ਉਹ ਰਹਿੰਦਾ ਵਾ। ਤੇ ਬਾਅਦ 'ਚ ਕੀ ਹੋਇਆ, ਜਦੋਂ ਸ਼ਾਮੀ ਸਾਨੂੰ 7:30 ਵਜੇ ਨਾਲ ਦੱਸਿਆ ਇਹਨਾਂ ਨੇ ਵੀ ਉਹ ਲੱਭਣ ਨਹੀਂ ਡਿਆ, ਤੇ ਫਿਰ ਗਲੀ ਮੁਹੱਲਾ ਸਾਰਾ ਹੀ ਵੀ ਮਤਲਬ ਜਿੰਨੇ ਵੀ ਆਪਣੇ ਗਲੀ ਮੁਹੱਲਾ ਸੀ, ਜਿੰਨੇ ਵੀ ਲੋਕ ਸੀ, ਸਾਰੇ ਇਕੱਠੇ ਹੋ ਕੇ ਫਿਰ ਉਹਨੂੰ ਲੱਭਣਾ ਚਾਲੂ ਕੀਤਾ। ਪਿੰਡ ਵੀ ਸਾਰਾ ਵੇਖ ਲਿਆ, ਲਾਗੇ ਲਾਗੇ ਗੁਰਦੁਆਰੇ ਵੀ ਵੇਖੇ ਆ, ਸਾਰੇ ਸਕੂਲ ਸਕਾਲ ਸਾਰਾ ਹੀ ਵੇਖ ਲਿਆ, ਪਰ ਹੁਣ ਤੱਕ ਸਾਨੂੰ ਕਿਤੇ ਵੀ ਨਹੀਂ ਉਹ ਮਿਲਿਆ।
ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਕਿਸੇ ਨੂੰ ਗਲੀ ਮਹੱਲੇ 'ਚ ਜਿਵੇਂ ਕਹਿ ਰਿਹਾ ਵੀ ਕਿਸੇ ਨੇ ਉੱਥੇ ਵੇਖਿਆ, ਉੱਥੇ ਵੇਖਿਆ, ਕਿਸ ਤਰ੍ਹਾਂ ਲੱਗਿਆ ਵੀ ਕਿਹੜੀ ਕਿਹੜੀ ਗਲੀ 'ਚ ਉਹ ਲਗਭਗ ਦੇਖਿਆ ਗਿਆ?
ਜਿਹੜੇ ਦੋਵਾਂ ਗਲੀਆਂ ਦੇ ਕੈਮਰੇ ਉਹ ਤੇ ਚੈੱਕ ਹੋ ਚੁੱਕੇ ਆ, ਤੇ ਬਾਕੀ ਮੁਲਾਜ਼ਮਾਂ ਨਾਲ ਅੱਗੇ ਕੀਤੀ ਸੀ ਗੱਲ, ਰਿਪੋਰਟ ਕਰ ਦਿੱਤੀ ਆ। ਉਹ ਕਹਿੰਦੇ ਵੀ ਅਸੀਂ ਘੰਟੇ, ਅੱਧੇ ਘੰਟੇ, ਪੌਣੇ ਘੰਟੇ ਤੱਕ ਪਹੁੰਚਨੇ ਆ, ਤੇ ਫਿਰ ਕਹਿੰਦੇ ਵੀ ਅਸੀਂ ਕੈਮਰੇ ਚੈੱਕ ਕਰਾਂਗੇ ਪਹਿਲਾਂ, ਤੇ ਬਾਕੀ ਛੱਪੜ ਜਿਹੜੇ ਆ ਜਾਂ ਉਹੋ ਜਿਹੇ ਥਾਂ ਉਹ ਵੀ ਚੈੱਕ ਕਰਾਂਗੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਅਗਲੀ ਉਹ ਵੇਖ ਲਾਂਗੇ।
ਕੱਲ ਜਦੋਂ 2 ਵਜੇ ਤੋਂ ਬਾਅਦ ਬੱਚਾ ਕਹਿੰਦੇ ਗਵਾਚ ਗਿਆ ਤੇ ਤੁਹਾਨੂੰ 7:30 ਵਜੇ ਤੋਂ ਬਾਅਦ ਪਤਾ ਲੱਗਾ। ਰਾਤ ਕਿੰਨੇ ਵਜੇ ਤੱਕ ਜਿਹੜਾ ਆ ਪੂਰਾ ਟੱਬਰ ਜਿਹੜਾ ਆ ਤਲਾਸ਼ ਕਰਦਾ ਰਿਹਾ?
ਕਮ ਸੋ ਕਮ 2:30 ਵਜੇ ਤੱਕ ਤਲਾਸ਼ ਕੀਤੀ ਆ ਬੱਚੇ ਦੀ। ਫਿਰ ਆਸਤੇ ਆਸਤੇ ਲੋਕੀ ਫਿਰ ਘਟਦੇ ਗਏ ਤੇ ਫਿਰ 2:30 ਵਜੇ ਤੋਂ ਬਾਅਦ ਫਿਰ ਅਸੀਂ ਵੀ ਲਾਗੇ ਸਾਹਮਣੇ ਨਾਲ ਹੀ ਸਾਡਾ ਘਰ ਆ, ਕੋਈ ਏਡੀ ਵੱਡੀ ਗੱਲ ਨਹੀਂ ਸੀ। ਤੇ ਬਾਅਦ ਚ ਫਿਰ ਅਸੀਂ ਦੋ ਤਿੰਨ ਜਣੇ ਰਹਿ ਗਏ, ਫਿਰ ਅਸੀਂ ਬੈਠੇ ਰਹੇ ਤੇ ਸਵੇਰ ਤੋਂ ਫਿਰ ਇਹਦੀ ਭਾਲ ਚਾਲੂ ਕੀਤੀ ਆ ਤੇ ਜੋੜਾ ਛਤਰਾਂ, ਗੁਰਦਾਸਪੁਰ, ਧਾਰੀਵਾਲ ਵੀ ਵੇਖ ਕੇ ਆਏ ਆ ਮੁੰਡੇ, ਪਰ ਨਹੀਂ ਕਿਤੇ ਵੀ ਮਿਲਿਆ।
ਤੇ ਜਿਵੇਂ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਰਿਪੋਰਟ ਕਰ ਦਿੱਤੀ ਗਈ ਹੈ, ਜਦੋਂ ਵੀ ਪੁਲਿਸ ਪ੍ਰਸ਼ਾਸਨ ਆਉਂਦਾ ਤੇ ਫਿਲਹਾਲ ਕਿਸ ਤਰ੍ਹਾਂ ਦਾ ਸ਼ੱਕ ਜਤਾਇਆ ਜਾ ਰਿਹਾ ਵੀ ਬੱਚਾ ਖੁਦ ਚਲਿਆ ਗਿਆ ਉਰੇ ਪਰੇ ਜਾਂ ਦਿਮਾਗ 'ਚ ਮਹੱਲੇ ਵਾਲਿਆਂ 'ਚ ਜਾਂ ਉਰੇ ਪਰੇ ਦੀਆਂ ਗੱਲਾਂ ਤੋਂ ਲੱਗਦਾ ਵੀ ਸ਼ਾਇਦ ਕਿਤੇ ਕਿਡਨੈਪ ਨਾ ਕਰ ਲਿਆ ਹੋਏ ਕਿਸੇ ਨੇ?
ਇਹ ਤੇ ਹੁਣ ਜਿੰਨਾ ਚਿਰ ਨਹੀਂ ਮਿਲਦਾ, ਉਹ ਤੇ ਬੱਚੇ ਨੂੰ ਪਤਾ ਨਾ ਵੀ ਕੀ ਹੋਇਆ ਉਹਦੇ ਨਾਲ ਕੀ ਨਹੀਂ। ਹੁਣ ਜਿੱਦਾਂ ਵੀ ਮੰਨ ਲਾ ਅੱਗੇ ਖੇਡਦਾ ਸੀ, ਦੂਰ ਨਹੀਂ ਸੀ ਜਾਂਦਾ, ਉਹਦੇ ਕਰਕੇ ਤੇ ਸ਼ੱਕ ਵੀ ਹੁੰਦਾ ਵੀ ਕਿਤੇ ਉਹੋ ਜਿਹਾ ਤਾਂ ਨਹੀਂ ਕੋਈ ਲੈ ਕੇ ਚੁੱਕ ਕੇ ਲੈ ਗਿਆ ਜਾਂ ਕਿਤੇ ਅੱਗੇ ਪਿੱਛੇ ਗਿਆ, ਦੁਕਾਨ ਤੇ ਗਿਆ ਜਾਂ ਇੱਧਰ ਉੱਧਰ ਗਿਆ ਹੋਏ ਵੀ ਚੱਕ ਕੇ ਲੈ ਜਾਣ। ਉਹ ਵੀ ਅੱਜ ਕੱਲ੍ਹ ਚੱਲਿਆ ਤਾਂ ਹੁਣ ਸ਼ੱਕ ਕਰੇ ਵੀ ਤੇ ਕਿਤੇ ਤੇ ਕਰ ਲਈਏ, ਕਿਉਂਕਿ ਸਾਡੇ ਮੁਹੱਲੇ 'ਚ ਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਬਾਹਰ ਦਾ ਨਾ ਕੋਈ ਬੰਦਾ ਇਹੋ ਜਿਹਾ ਕੰਮ ਕਰ ਗਿਆ ਹੋਏ।
ਬਿਲਕੁਲ ਕਿ ਅੱਜ ਕੱਲ੍ਹ ਕਿਸੇ ਵੀ ਗੱਲ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ। ਬੱਚੇ ਜਿਹੜੇ ਨੇ ਬਾਹਰ ਖੇਡਣ ਮੱਲਣ ਦੇ ਲਈ ਜਿਹੜਾ ਬੱਚਿਆਂ ਦੇ ਨਾਲ ਇੱਧਰ ਉੱਧਰ ਚਲੇ ਜਾਂਦੇ ਆ, ਪਰ ਜਦੋਂ ਬੱਚਾ ਘਰ ਨਹੀਂ ਆ ਜਾਂਦਾ ਤੇ ਬੱਚਿਆਂ ਦੇ ਮਾਪਿਆਂ ਨੂੰ ਜਿਹੜੀ ਇਹ ਬਿਪਤਾ ਪੈ ਜਾਂਦੀ ਹੈ। ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਪੂਰਾ ਪਰਿਵਾਰ ਜਿਹੜਾ ਆ ਸਹਿਮ ਦੇ ਵਿੱਚ ਆ ਕਿ ਬੱਚਾ ਕੱਲ੍ਹ 2 ਵਜੇ ਦਾ ਲਾਪਤਾ ਹੈ ਤੇ ਅਜੇ ਤੱਕ ਕਿਤੇ ਵੀ ਨਹੀਂ ਦੇਖਣ ਨੂੰ ਮਿਲਿਆ। ਪੂਰਾ ਮਹੱਲਾ ਜਿਹੜਾ ਆ ਇਹਨਾਂ ਦੇ ਸਹਿਯੋਗ ਦੇ ਵਿੱਚ ਇਕੱਠਾ ਹੋਇਆ ਪਿਆ ਆ। ਕੱਲ੍ਹ 2 ਵਜੇ ਰਾਤ ਦੇ ਜਿਹੜਾ ਆ ਤੱਕ ਇਹ ਬੱਚੇ ਨੂੰ ਲੱਭਦੇ ਰਹੇ, ਪਰ ਬੱਚਾ ਅਜੇ ਤੱਕ ਵੀ ਨਹੀਂ ਲੱਭਿਆ। ਬੇਨਤੀ ਕਰਦੇ ਹਾਂ ਕਿ ਇਸ ਬੱਚੇ ਨੂੰ ਜੇਕਰ ਤੁਸੀਂ ਆਲੇ ਦੁਆਲੇ ਕਿਤੇ ਵੀ ਦੇਖਦੇ ਹੋ ਤਾਂ ਪਿੰਡ ਗੁਰਦਾਸ ਨੰਗਲ ਦੇ ਵਿੱਚ ਤੁਸੀਂ ਇਸ ਬੱਚੇ ਨੂੰ ਲੈ ਕੇ ਆ ਸਕਦੇ ਹੋ। ਪਿੰਡ ਦੇ ਕਿਸੇ ਵੀ ਗਲੀ ਮੋੜ ਤੋਂ ਪੁੱਛ ਕੇ ਜਿਹੜਾ ਆ ਇੱਥੇ ਆ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਘਰ ਜਿਹੜਾ ਆ ਪੰਮੇ ਬਾਹਮਣ ਦੇ ਨਾਂ ਦੇ ਨਾਲ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਤੁਸੀਂ ਇਹਨਾਂ ਦੇ ਘਰ ਦੇ ਵਿੱਚ ਆ ਕੇ ਬੱਚੇ ਨੂੰ ਭੇਜ ਸਕਦੇ ਹੋ। ਦੋਸਤੋ, ਲਗਾਤਾਰ ਤੁਸੀਂ ਸਾਡੇ ਨਾਲ DPC Punjabi ਦੇ ਉੱਤੇ ਜੁੜੇ ਹੋਏ ਹੋ ਤੇ ਗੁਰਦਾਸ ਨੰਗਲ ਦੀ ਇਹ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕੱਲ 2 ਵਜੇ ਤੋਂ ਇੱਕ ਬੱਚਾ ਜਿਹੜਾ ਆ ਘਰ ਵਾਪਸ ਨਹੀਂ ਪਰਤਦਾ। ਪੂਰੀ ਰਾਤ ਜਿਹੜਾ ਆ 2:30 ਵਜੇ ਤੱਕ ਜਿਹੜੇ ਮਾਪੇ ਤੇ ਮਹੱਲੇ ਵਾਲੇ ਜਿਹੜੇ ਆ ਬੱਚੇ ਨੂੰ ਲੱਭਦੇ ਰਹੇ, ਪਰ ਬੱਚਾ ਅਜੇ ਤੱਕ ਵੀ ਨਹੀਂ ਲੱਭਿਆ। ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਆਂਦਾ ਤਾਂ ਜਿਹੜੇ ਕੈਮਰੇ ਵਗੈਰਾ ਜਾਂ ਨੇੜੇ ਦੇ ਛੱਪੜ ਵਗੈਰਾ ਨੇ ਜਿਹੜੇ ਉਹ ਫੋਲੇ ਜਾਣਗੇ। ਬੱਚਾ ਕਿੱਥੋਂ ਮਿਲਦਾ, ਕਿਵੇਂ ਮਿਲਦਾ ਆ, ਇਹ ਦੇਖਿਆ ਜਾਏਗਾ। ਪਰ ਇਹ ਜਿਹੜੀ ਵੀਡੀਓ ਪਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਜੇਕਰ ਬੱਚਾ ਤੁਹਾਡੇ ਕਿਸੇ ਆਲੇ ਦੁਆਲੇ ਹੈ ਜਾਂ ਕਿਤੇ ਤੁਹਾਡੇ ਕੋਲ ਬੈਠਾ ਹੋਇਆ ਹੈ ਤੇ ਤੁਸੀਂ ਪਿੰਡ ਗੁਰਦਾਸ ਨੰਗਲ ਦੇ ਵਿੱਚ ਇਸ ਬੱਚੇ ਨੂੰ ਛੱਡ ਕੇ ਜਾ ਸਕਦੇ ਹੋ। ਪਿੰਡ ਗੁਰਦਾਸ ਨੰਗਲ ਦੇ ਵਿੱਚ ਕਸੋਰੀ ਸਾਹ ਦੀ ਚੱਕੀ ਦੇ ਨੇੜੇ ਦਾ ਇਹ ਬੱਚਾ ਹੈ। ਤੁਸੀਂ ਇਸ ਬੱਚੇ ਨੂੰ ਇੱਥੋਂ ਤੱਕ ਪਹੁੰਚਾ ਸਕਦੇ ਹੋ। ਬੜੀ ਜ਼ਿਆਦਾ ਤੁਹਾਡੀ ਮਿਹਰਬਾਨੀ ਹੋਵੇਗੀ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ।